ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਭੈਣਾਂ ਦੀ ਕੋਟੀ ਲਈ ਡਿਜ਼ਾਈਨ ਆ, ਜਾਲੀ ਵਾਲਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਹੈ। ਇਸ ਡਿਜ਼ਾਈਨ ਦੀ ਮੈਂ ਥੋੜੇ ਦਿਨ ਪਹਿਲਾਂ ਇੱਕ ਸ਼ਾਰਟ ਅਪਲੋਡ ਕੀਤੀ ਸੀ ਤੇ ਕਾਫੀ ਸਾਰੇ ਮੈਨੂੰ WhatsApp ਤੇ ਮੈਸੇਜ ਆਏ ਆ ਕਿ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣਾ ਸਿਖਾਓ। ਅੱਗੇ ਮੈਂ ਉਸ ਡਿਜ਼ਾਈਨ ਦੀ ਵੀਡੀਓ ਜਿਹੜੀ ਸ਼ੋਅ ਕਰ ਦਿੰਨੀ ਆ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਬਣਦਾ ਹੈ ਤੇ ਬਹੁਤ ਹੀ ਸੌਖਾ ਹੈ। ਵਾਈਟ ਕੋਟੀ ਤੇ ਡਿਜ਼ਾਈਨ ਬਣਿਆ ਹੋਇਆ ਹੈ ਤੇ ਵਾਈਟ ਕੋਟੀ ਤੇ ਡਿਜ਼ਾਈਨ ਜਿਹੜਾ ਬਣਿਆ ਹੋਇਆ ਬਹੁਤ ਹੀ ਸੋਹਣਾ ਲੱਗੇਗਾ। ਤੁਸੀਂ ਵੈਸੇ ਹੋਰ ਵੀ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ। ਮੈਂ ਇੱਥੇ ਇਹ ਵਾਲਾ ਤੁਹਾਨੂੰ ਗ੍ਰੀਨ ਕਲਰ ਤੇ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਕਿਸੇ ਵੀ ਕਲਰ ਤੇ ਇਸ ਡਿਜ਼ਾਈਨ ਨੂੰ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਸੌਰੀ, ਡਿਜ਼ਾਈਨ ਨੂੰ ਬਣਾਉਣ ਵਾਸਤੇ ਸਾਨੂੰ ਗਿਆਰਾਂ ਦੇ ਹਿਸਾਬ ਨਾਲ ਕੁੰਡੇ ਲੈਣੇ ਪੈਣਗੇ। ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਕੁੰਡੇ ਲੈ ਕੇ ਚਾਰ ਕੁੰਡੇ ਵਾਧੂ ਲੈਣੇ ਆ। ਦੋ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਲੈਣੇ ਆ ਤੇ ਦੋ ਕੁੰਡੇ ਸਾਈਡਾਂ ਵਾਸਤੇ, ਇੱਕ ਇੱਕ ਐਗਜ਼ਿਸਟ ਵਾਸਤੇ ਲੈਣਾ ਆ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਣਾ ਕੇ ਹੁਣ ਆਪਾਂ ਤਿਆਰ ਕਰਦੇ ਆ। ਪਹਿਲਾ ਕੁੰਡਾ ਉਤਾਰ ਲੈਣਾ ਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਉਲਟੀ ਸਾਈਡ ਤੋਂ ਵੀ ਇਹ ਡਿਜ਼ਾਈਨ ਬਣੇਗਾ। ਫਿਰ ਧਾਗਾ ਪਿੱਛੇ ਕਰ ਲੈਣਾ ਹੈ, ਚਾਰ ਕੁੰਡੇ ਸਿੱਧੇ ਬਣਾਉਣੇ, ਦੋ, ਤਿੰਨ, ਚਾਰ। ਚਾਰ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਹੈ। ਇਸ ਤਰ੍ਹਾਂ ਸਿੱਧਾ ਬੁਣਦੇ ਹੋਏ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਹੈ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਨਾ ਹੈ, ਫਿਰ ਦੋ ਕੁੰਡੇ ਉਲਟੇ ਬਣਾਉਣੇ ਆ। ਹੁਣ ਧਾਗਾ ਇੱਧਰ ਹੀ ਰੱਖਾਂਗੇ, ਇੱਧਰ ਵਾਲੀ ਸਾਈਡ ਰੱਖਾਂਗੇ, ਇੱਥੇ ਇੱਕ ਜਾਲੀ ਪਾ ਲੈਣੀ। ਇਸ ਤਰ੍ਹਾਂ ਕਰਕੇ ਜਾਲੀ ਪਾ ਲਈ ਆ। ਹੁਣ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹੀ ਗਿਆਰਾਂ ਕੁੰਡੇ ਅਸੀਂ ਰਿਪੀਟ ਕਰਦੇ ਜਾਣਾ। ਵੇਖੋ ਕਿਸ ਤਰ੍ਹਾਂ ਦੋ ਕੁੰਡੇ ਪਹਿਲਾਂ ਉਲਟੇ ਬਣਾ ਲਏ ਆ, ਫਿਰ ਚਾਰ ਕੁੰਡੇ ਸਿੱਧੇ ਬਣਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਉਲਟੇ, ਫਿਰ ਇੱਕ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਇਹ ਸਾਡੇ ਗਿਆਰਾਂ ਕੁੰਡੇ ਹੋ ਗਏ। ਇੱਧਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ ਤੇ ਗਿਆਰਾਂ। ਇਹ ਗਿਆਰਾਂ ਕੁੰਡੇ ਹੋ ਗਏ। ਇਹੀ ਗਿਆਰਾਂ ਕੁੰਡੇ ਆਪਾਂ ਫੇਰ ਰਿਪੀਟ ਕਰਨੇ। ਵੇਖੋ, ਦੋ ਕੁੰਡੇ ਪਹਿਲਾਂ ਉਲਟੇ ਬਣਾ ਲੈਣੇ ਆ, ਫਿਰ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਸਿੱਧੇ ਬਣਾ ਲਏ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾ ਲੈਣੇ ਆ। ਫਿਰ ਧਾਗਾ ਆਪਣੀ ਸਾਈਡ ਹੀ ਰਹੇਗਾ, ਇੱਥੇ ਇੱਕ ਜਾਲੀ ਪਾ ਦੇਣੀ, ਇਸ ਤਰ੍ਹਾਂ ਕਰਕੇ ਵਾਲ ਪਾ ਦੇਣਾ ਹੈ, ਫਿਰ ਇੱਕ ਕੁੰਡਾ ਸਿੱਧਾ। ਦੋ ਡਿਜ਼ਾਈਨ ਬਣ ਗਏ। ਹੁਣ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਦੋ ਕੁੰਡੇ ਆਪਾਂ ਉਲਟੇ ਇੱਧਰ ਵੀ ਬਣਾ ਦੇਵਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ।
ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਏ ਹਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿਛਲੇ ਪਾਸੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ ਜਿਹੜੇ ਉਧਰੋਂ ਉਲਟੇ ਬਣਾ ਰਹੇ ਸੀ, ਤੇ ਜਿਹੜੇ ਉਧਰੋਂ ਸਿੱਧੇ ਬਣਾ ਰਹੇ ਸੀ ਉਹ ਬਣਾਵਾਂਗੇ ਇਧਰੋਂ ਉਲਟੇ। ਹੁਣ ਦੋ ਕੁੰਡੇ ਸਿੱਧੇ ਬਣਾ ਲਏ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡੇ ਸਿੱਧੇ ਆਉਣਗੇ। ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਉਲਟੀਆਂ ਸਲਾਈਆਂ ਸਾਰੀਆਂ ਇਸੇ ਤਰੀਕੇ ਦੇ ਨਾਲ ਹੀ ਬਣਨੀਆਂ ਨੇ। ਜਿਹੜੇ ਕੁੰਡੇ ਉਲਟੇ ਨੇ ਉਹ ਉਲਟੇ ਬਣਨਗੇ, ਜਿਹੜੇ ਕੁੰਡੇ ਸਿੱਧੇ ਨੇ ਉਹ ਸਿੱਧੇ ਬਣਨਗੇ। ਲਾਸਟ ਤੇ ਇੱਥੇ ਦੋ ਕੁੰਡੇ ਫੇਰ ਸਿੱਧੇ ਆਉਣਗੇ ਤੇ ਲਾਸਟ ਵਾਲਾ ਐਗਜ਼ਿਸਟ ਹੈ ਜਿਹੜਾ ਉਹ ਉਲਟਾ ਆ ਜਾਏਗਾ। ਦੋ ਸਲਾਈਆਂ ਬਣ ਗਈਆਂ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ। ਪਹਿਲਾਂ ਚਾਰ ਕੁੰਡੇ ਸਿੱਧੇ ਬਣਾਏ ਸੀ, ਹੁਣ ਇੱਥੇ ਤਿੰਨ ਕੁੰਡੇ ਸਿੱਧੇ, ਦੋ, ਤਿੰਨ, ਤਿੰਨ ਸਿੱਧੇ ਬਣਾ ਲਏ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਜਿਹੜੇ ਨੇ ਇਹਦੇ ਵਿੱਚ, ਜਿਹੜੇ ਉਲਟੇ ਕੁੰਡੇ ਉਹ ਹਰ ਵਾਰ ਉਲਟੇ ਬਣਨਗੇ। ਦੋ ਕੁੰਡੇ ਉਲਟੇ, ਧਾਗਾ ਪਿੱਛੇ। ਬਸ ਇਹ ਸਿੱਧੇ ਕੁੰਡੇ ਜਿਹੜੇ ਵਾਧੇ ਘਟਦੇ ਰਹਿਣੇ ਆ, ਇੱਧਰ ਵੱਧ ਘਟਣੇ, ਇੱਧਰ ਵਧਣੇ ਆ। ਹੁਣ ਇੱਕ ਕੁੰਡਾ ਪਹਿਲਾਂ ਸਿੱਧਾ ਬਣਾ ਲਿਆ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਕ ਡਿਜ਼ਾਈਨ ਬਣ ਗਿਆ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਜਿਹੜੇ ਉਹ ਉਲਟੇ ਬਣਨਗੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾਵਾਂਗੇ। ਤੀਸਰੀ ਸਿਲਾਈ ਬਣ ਗਈ। ਹੁਣ ਚੌਥੀ ਸਿਲਾਈ ਉਲਟੇ ਪਾਸੇ ਉਹ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਜਿਹੜੇ ਉਹ ਸਿੱਧੇ ਹੀ ਬਣਨਗੇ, ਜਿਹੜੇ ਉਲਟੇ ਕੁੰਡੇ ਆ ਉਹ ਵਾਧੇ ਘਟਦੇ ਰਹਿਣਗੇ। ਪਹਿਲਾਂ ਧਾਗਾ ਆਪਣੀ ਵਾਲੀ ਸਾਈਡ ਕੀਤਾ, ਤਿੰਨ ਕੁੰਡੇ ਉਲਟੇ ਬਣਾਏ, ਫਿਰ ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਸਿੱਧੇ ਜਿਹੜੇ ਸਾਫ਼ ਨਜ਼ਰ ਆਉਣਗੇ ਉਹਨਾਂ ਨੂੰ ਆਪਾਂ ਸਿੱਧੇ ਹੀ ਬਣਾਉਣਾ ਹੈ। ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਜਿਹੜੇ ਵੀ ਤੁਹਾਨੂੰ ਉਲਟੇ ਨਜ਼ਰ ਆਉਣਗੇ ਉਹ ਤੁਸੀਂ ਉਲਟੇ ਬਣਾਉਣੇ ਆ, ਜਿਹੜੇ ਸਿੱਧੇ ਨਜ਼ਰ ਆਉਣਗੇ ਸਿੱਧੇ ਬਣਾਉਣੇ ਆ। ਜਿਹੜੇ ਦੋ ਦੋ ਕੁੰਡੇ ਆਪਾਂ ਵਿੱਚ ਸਿੱਧੇ ਬਣਾ ਰਹੇ ਆ ਉਹ ਹਰ ਸਿਲਾਈ 'ਚ ਸਿੱਧੇ ਹੀ ਬਣਨੇ ਉਲਟੇ ਪਾਸਿਓਂ, ਤੇ ਸਿੱਧੇ ਪਾਸਿਓਂ ਉਹ ਉਲਟੇ ਬਣਨੇ ਨੇ। ਉਲਟੀਆਂ ਸਾਰੀਆਂ ਸਿਲਾਈਆਂ ਸਾਡੀਆਂ ਇਸੇ ਤਰੀਕੇ ਦੇ ਨਾਲ ਹੀ ਬਣਦੀਆਂ ਜਾਣੀਆਂ ਨੇ। ਚੌਥੀ ਸਿਲਾਈ ਵੀ ਹੁਣ ਸਾਡੀ ਉਲਟੀ ਜਿਹੜੀ ਆ ਉਹ ਬਣ ਗਈ ਆ। ਹੁਣ ਆ ਗਿਆ ਸਿੱਧੇ ਪਾਸਿਓਂ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਦੋ ਜਿਹੜੇ ਉਲਟੇ ਕੁੰਡੇ ਸੀ ਇਹਨਾਂ ਨੂੰ ਉਲਟੇ ਹੀ ਬਣਾਉਣਾ ਹੈ। ਫਿਰ ਧਾਗਾ ਪਿੱਛੇ ਕਰਾਂਗੇ। ਹੁਣ ਇੱਥੇ ਪਹਿਲਾਂ ਚਾਰ ਕੁੰਡੇ ਬਣਾਏ ਸੀ ਸਿੱਧੇ, ਫਿਰ ਤਿੰਨ ਬਣਾਏ, ਹੁਣ ਦੋ ਬਣਾਵਾਂਗੇ, ਇੱਕ ਤੇ ਦੋ। ਦੋ ਕੁੰਡੇ ਸਿੱਧੇ ਬਣਾ ਲਏ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਜਿਹੜੇ ਉਲਟੇ ਹੀ ਬਣਨਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਪਹਿਲਾਂ ਸਿੱਧੇ ਬਣਾਵਾਂਗੇ, ਇੱਕ ਦੋ। ਜਿਹੜੀ ਜਾਲੀ ਉਹ ਹਰ ਵਾਰ ਐਸ ਕੁੰਡੇ ਦੇ ਨਾਲ ਹੀ ਪੈਣੀ ਆ। ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਜਾਲੀ ਪਾਈ, ਇੱਕ ਕੁੰਡਾ ਸਿੱਧਾ, ਧਾਗਾ ਇੱਧਰ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾਵਾਂਗੇ। ਪੰਜ ਸਿਲਾਈਆਂ ਬਣ ਗਈਆਂ। ਹੁਣ ਆ ਗਏ ਆ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰ ਲਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਛੇਵੀਂ ਸਿਲਾਈ ਵੀ ਸਾਡੀ ਬਣ ਗਈ ਆ। ਹੁਣ ਆ ਗਏ ਆ ਸੱਤਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਜਿਹੜੇ ਆ ਇਹ ਹਰ ਵਾਰ ਉਲਟੇ ਹੀ ਬਣਨਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਹੁਣ ਇੱਕ ਕੁੰਡਾ ਸਿੱਧਾ ਬਚੇਗਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਜਿਹੜੇ ਇਹਨਾਂ ਨੂੰ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇੱਥੇ ਜਾਲੀ ਪਾ ਲਾਂਗੇ। ਹੁਣ ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਜਾਲੀ ਪਾਈ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਸੱਤਵੀਂ ਸਿਲਾਈ ਬਣ ਗਈ। ਅੱਠਵੀਂ ਸਿਲਾਈ ਉਲਟੀ ਵੇਖੋ, ਫਿਰ ਜਿਹੜੇ ਕੁੰਡੇ ਸਾਨੂੰ ਉਲਟੇ ਨਜ਼ਰ ਆ ਰਹੇ ਇਹ ਉਲਟੇ ਬਣਾਉਣੇ, ਜਿਹੜੇ ਸਿੱਧੇ ਨਜ਼ਰ ਆ ਰਹੇ ਉਹ ਸਿੱਧੇ ਬਣਾਉਣੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਪੰਜ ਕੁੰਡੇ ਉਲਟੇ। ਇੱਥੇ ਕੁੰਡੇ ਵੱਧ ਰਹੇ ਆ, ਅਗਲੀ ਸਾਈਡ ਤੇ ਕੁੰਡੇ ਜਿਹੜੇ ਆ ਉਹ ਘਟ ਰਹੇ ਆ। ਪੰਜ ਉਲਟੇ, ਫਿਰ ਦੋ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਉਲਟੇ। ਇੱਥੇ ਹੁਣ ਸਾਡੇ ਕੋਲੋਂ ਪਹਿਲਾਂ ਜ਼ਿਆਦੇ ਕੁੰਡੇ ਸੀ, ਹੁਣ ਦੋ ਹੀ ਕੁੰਡੇ ਉਲਟੇ ਬਚੇ। ਫਿਰ ਧਾਗਾ ਪਿੱਛੇ ਕਰਾਂਗੇ, ਸਿੱਧੇ ਕੁੰਡੇ ਜਿਹੜੇ ਉਹ ਸਿੱਧੇ ਬਣਾਵਾਂਗੇ। ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ। ਡਿਜ਼ਾਈਨ ਦੀ ਸਾਡੀ ਅੱਠਵੀਂ ਸਿਲਾਈ ਬਣ ਰਹੀ ਆ। ਦਸ ਸਿਲਾਈਆਂ ਦਾ ਟੋਟਲ ਇਹ ਡਿਜ਼ਾਈਨ ਹੈ। ਦਸ ਸਿਲਾਈਆਂ ਵਿੱਚ ਬਣ ਕੇ ਕੰਪਲੀਟ ਹੋ ਜਾਂਦਾ ਹੈ। ਫਿਰ ਆਪਾਂ ਡਿਜ਼ਾਈਨ ਜਿਹੜਾ ਅੱਗੇ ਇਸੇ ਤਰ੍ਹਾਂ ਹੀ ਬਣਾਉਣਾ ਹੈ, ਪਰ ਚੇਂਜ ਕਰਕੇ ਬਣਾਉਣਾ ਹੈ। ਜਿੱਥੇ ਇੱਕ ਕੁੰਡਾ ਰਹਿ ਗਿਆ ਉੱਥੇ ਵਧਣਗੇ ਤੇ ਜਿੱਥੇ ਜ਼ਿਆਦਾ ਕੁੰਡੇ ਆ ਉੱਥੋਂ ਘਟਣਗੇ। ਇਹ ਹੁਣ ਆਪਾਂ ਬਣਾ ਰਹੇ ਹਾਂ ਨੌਵੀਂ ਸਿਲਾਈ ਸਿੱਧੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਇੱਥੇ ਹੁਣ ਸਾਡੇ ਕੋਲ ਪਹਿਲਾਂ ਚਾਰ ਕੁੰਡੇ ਸੀ, ਫਿਰ ਹੌਲੀ ਹੌਲੀ ਘਟ ਗਏ ਨੇ, ਹੁਣ ਰਹਿ ਗਏ ਨੇ ਦੋ ਹੀ ਕੁੰਡੇ। ਹੁਣ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਹੈ। ਸਾਰੇ ਕੁੰਡੇ ਇੱਥੇ ਸਾਡੇ ਘਟ ਗਏ ਆ, ਵੇਖੋ ਇੱਥੇ ਕੁੰਡੇ ਘਟ ਗਏ ਆ ਤੇ ਇੱਥੇ ਜਿਹੜੇ ਆ ਕੁੰਡੇ ਸਾਡੇ ਵੱਧ ਰਹੇ ਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਸਭ ਤੋਂ ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ ਹੈ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਸਿੱਧੇ ਬਣਾ ਲਏ ਆ। ਹਮੇਸ਼ਾ ਇਹ ਵਾਲਾ ਕੁੰਡਾ ਜਿਹੜਾ ਇਹਦੇ ਨਾਲ ਆਪਾਂ ਜਾਲੀ ਪਾਉਣੀ ਆ। ਇੱਥੇ ਆਪਾਂ ਜਾਲੀ ਪਾ ਦਾਂਗੇ, ਫਿਰ ਇਹ ਕੁੰਡਾ ਇੱਕ ਸਿੱਧਾ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਨੌਵੀਂ ਸਿਲਾਈ ਵੀ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਏ ਹਾਂ ਦਸਵੀਂ ਸਿਲਾਈ ਤੇ ਉਲਟੇ ਪਾਸਿਓਂ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਛੇ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਛੇ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ ਹੈ। ਇਹ ਸਾਡੀਆਂ ਦਸ ਸਲਾਈਆਂ ਬਣ ਗਈਆਂ। ਦਸ ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਗਿਆ ਹੈ। ਹੁਣ ਆਪਾਂ ਅੱਗੋਂ ਡਿਜ਼ਾਈਨ ਜਿਹੜਾ ਸਾਡਾ ਚੇਂਜ ਹੋ ਜਾਏਗਾ। ਜਿਹੜਾ ਆਪਾਂ ਇੱਥੇ ਬਣਾ ਰਹੇ ਹਾਂ, ਹੁਣ ਆਪਾਂ ਉਹ ਇੱਥੇ ਬਣਾਵਾਂਗੇ। ਇੱਕ ਸਿਲਾਈ ਤੁਹਾਨੂੰ ਬਣਾ ਕੇ ਦਿਖਾ ਦਿੰਨੀ ਤਾਂ ਕਿ ਸਮਝ ਲੱਗ ਸਕੇ। ਪਹਿਲਾ ਕੁੰਡਾ ਉਤਾਰ ਲਿਆ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਜਿਹੜੇ ਆ, ਜਿਸ ਤਰ੍ਹਾਂ ਪਹਿਲਾਂ ਤੁਹਾਨੂੰ ਦੱਸਿਆ, ਇਹ ਹਰ ਵਾਰ ਉਲਟੇ ਹੀ ਬਣਨੇ ਨੇ। ਦੋ ਕੁੰਡੇ ਉਲਟੇ ਬਣਾ ਲਏ। ਹੁਣ ਇੱਥੇ ਸਟਾਰਟਿੰਗ ਤੇ ਹੀ ਆਪਾਂ ਇੱਕ ਜਾਲੀ ਪਾ ਦੇਣੀ ਹੈ। ਪਹਿਲਾਂ ਦੋ ਕੁੰਡੇ ਉਲਟੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਫਿਰ ਉਲਟੇ ਬਣਾਵਾਂਗੇ। ਡਿਜ਼ਾਈਨ ਸੇਮ ਉਸੇ ਤਰੀਕੇ ਦੇ ਨਾਲ ਬਣਨਾ ਹੈ, ਪਰ ਪਹਿਲਾਂ ਇੱਥੋਂ ਕੁੰਡੇ ਘਟਾ ਰਹੇ ਸੀ ਤੇ ਇੱਥੋਂ ਵਧਾ ਰਹੇ ਸੀ, ਹੁਣ ਇੱਥੇ ਵਧਣਗੇ ਤੇ ਇੱਥੇ ਘਟਣਗੇ। ਹੁਣ ਚਾਰ ਕੁੰਡੇ ਸਿੱਧੇ ਬਣਾਵਾਂਗੇ, ਦੋ, ਤਿੰਨ, ਚਾਰ, ਚਾਰ ਸਿੱਧੇ ਬਣਾ ਲਏ। ਹੁਣ ਇਹ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ ਬਣਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਸੇ ਤਰ੍ਹਾਂ ਨਵਾਂ ਸਾਡਾ ਡਿਜ਼ਾਈਨ ਪੂਰਾ ਹੋ ਜਾਏਗਾ ਤੇ ਇਹ ਡੱਬੀ ਜਿਹੜੀ ਆ ਹੁਣ ਬੰਦ ਹੋ ਜਾਏਗੀ। ਅੱਗੋਂ ਤੁਹਾਨੂੰ ਦਿਖਾਉਂਦੀ ਆ ਮੈਂ। ਜਦੋਂ ਆਪਾਂ ਇਹਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਣਾ ਹੈ। ਵੇਖੋ, ਇੱਥੇ ਡੱਬੀ ਪਹਿਲਾਂ ਅੱਧੀ ਬਣ ਗਈ ਸੀ, ਫਿਰ ਉੱਪਰ ਜਾ ਕੇ ਬੰਦ ਹੋ ਗਈ, ਫਿਰ ਹੁਣ ਸਟਾਰਟਿੰਗ ਤੋਂ ਹੀ ਸ਼ੁਰੂ ਹੋਏਗਾ ਜਿਸ ਤਰ੍ਹਾਂ ਅਸੀਂ ਪਹਿਲੀ ਸਿਲਾਈ ਤੋਂ ਕੀਤਾ ਸੀ। ਟੋਟਲ ਡਿਜ਼ਾਈਨ ਜਿਹੜਾ ਵੀਹ ਸਿਲਾਈਆਂ ਦੇ ਵਿੱਚ ਬਣ ਜਾਂਦਾ ਹੈ। ਵੈਸੇ ਦਸ ਸਿਲਾਈਆਂ ਵਿੱਚ ਇੱਥੋਂ ਤੱਕ ਡਿਜ਼ਾਈਨ ਬਣਦਾ ਆ। ਬਣਾਉਣਾ ਅੱਗੇ ਫਿਰ ਉਸੇ ਤਰੀਕੇ ਦੇ ਨਾਲ ਹੀ ਹੁੰਦਾ ਹੈ। ਉਲਟੀ ਸਾਈਡ ਤੋਂ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਸਾਡਾ ਬਣਦਾ ਜਾਏਗਾ। ਬਹੁਤ ਹੀ ਪਿਆਰੀ ਕੋਟੀ ਸਵੈਟਰ ਬਣਦੀ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।